ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਦੋਸਤੋ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ। ਤੇ ਅੱਜ ਜੋ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਜੀ, ਆਪਣਾ ਕਿਸਾਨੀ ਧਰਨੇ ਬਾਰੇ, ਜਿਹੜਾ ਸ਼ੰਭੂ ਬੈਰੀਅਰ ਤੇ ਲੱਗ ਰਿਹਾ, ਇੱਧਰ ਖਨੌਰੀ ਸਾਈਡ ਵੀ ਲੱਗ ਰਿਹਾ। ਤੇ ਹੁਣ ਦੋ ਤਿੰਨ ਦਿਨਾਂ ਤੋਂ ਕਾਫੀ ਇਹ ਆਪਣੇ ਅਰਥ ਸ਼ਾਸਤਰੀ ਵਗੈਰਾ ਜਾਂ ਬੁੱਧੀਜੀਵੀ ਗੱਲਾਂ ਕਰ ਰਹੇ ਨੇ, ਜਤਿੰਦਰ ਪੰਨੂ ਹੋਰੀ ਵੀ ਬਹੁਤ। ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਪਾਈ ਹੋਈ ਆ ਪਟੀਸ਼ਨ ਹਰਿਆਣਾ ਸਰਕਾਰ ਨੇ ਵੀ ਇਹਦਾ ਕੋਈ ਹੱਲ ਮਸਲਾ ਚਾਹੀਦਾ ਹੈ, ਧਰਨਾ ਚੁਕਵਾਓ ਵੀ ਇਹਦਾ, ਵੀ ਕਿਸਾਨ ਮੰਨ ਨਹੀਂ ਰਹੇ। ਤੇ ਆਪਣਾ ਇੱਧਰ ਆਪਣਾ ਕਿਸਾਨ ਯੂਨੀਅਨ ਵਾਲਿਆਂ ਨੇ ਵੀ ਪੰਦਰਾਂ ਅਗਸਤ ਦਾ ਟਰੈਕ ਟਰੈਕਟਰ ਮਾਰਚ ਦਾ ਰੱਖਿਆ ਹੋਇਆ ਵੀ ਪੂਰੇ ਭਾਰਤ ਦੇ ਵਿੱਚ ਟਰੈਕਟਰ ਰੈਲੀ ਕਰਨੀ ਆ ਤੇ ਪੂਰੇ ਇੰਡੀਆ ਦੇ ਵਿੱਚ, ਤੇ ਪਰ ਪੀਸਫੁਲੀ ਤਰੀਕੇ ਦੇ ਨਾਲ ਉਹਨਾਂ ਨੇ ਐਲਾਨ ਕਰਿਆ ਵੀ ਅਸੀਂ ਪੀਸਫੁਲੀ, ਕੋਈ ਹਿੰਸਕ ਘਟਨਾ ਨਹੀਂ ਹੋਊਗੀ ਸਾਡੇ ਵੱਲੋਂ। ਤੇ ਕੁੱਲ ਮਿਲਾ ਕੇ ਸੈਂਟਰ ਸਰਕਾਰ ਵੀ ਸੁਪਰੀਮ ਕੋਰਟ ਦੇ ਹੀ ਨੂੰ ਇਹ ਕਹਿ ਰਹੀ ਆ ਵੀ ਤੁਸੀਂ ਖੁਲ੍ਹਵਾ ਦਿਓ ਵੀ ਅਸੀਂ ਬੁਰੇ ਨਾ ਪਈਏ, ਤੇ ਹਰਿਆਣਾ ਸਰਕਾਰ ਦਾ ਵੀ ਇਹੀ ਆ, ਕਿਉਂਕਿ ਪਿੱਛੇ ਜੇ ਆਪਣਾ ਸ਼ੁਭਕਰਮਨ ਦੀ ਮੌਤ ਹੋ ਗਈ ਸੀ ਪੁਲਿਸ ਦੀ ਗੋਲੀ ਲੱਗਣ ਨਾਲ, ਬੜਾ ਦੁੱਖ ਦੀ ਗੱਲ ਆ। ਤੇ ਤਾਂ ਹੀ ਸੈਂਟਰ ਸਰਕਾਰ ਇਸ ਵਾਰ ਪੂਰੀ ਉਸ ਦੇ ਵਿੱਚ ਵੀ ਨਹੀਂ ਹੈਗੀ, ਫੋਰਮ ਦੇ ਵਿੱਚ ਵੀ ਪੂਰੀਆਂ ਸੀਟਾਂ ਵੀ ਉਹਨਾਂ ਦੀਆਂ ਘੱਟ ਆਈਆਂ ਨੇ ਬੀਜੇਪੀ ਦੀਆਂ, ਤੇ ਰਲਵੀਂ ਸਰਕਾਰ ਆ। ਪਰੰਤੂ ਕਿਸਾਨਾਂ ਦੀ ਵੀ ਇਸ ਇਹੀ ਮੰਗ ਸੀ ਵੀ ਅਸੀਂ ਦਿੱਲੀ ਜਾਣਾ, ਦਿੱਲੀ ਜਾਣਾ, ਪੀਸਫੁਲੀ ਤਰੀਕੇ ਨਾਲ ਹੀ ਅਸੀਂ ਆਪਣਾ ਉਹ ਰੱਖਣਾ। ਜੇ ਸੈਂਟਰ ਸਰਕਾਰ, ਸੁਪਰੀਮ ਕੋਰਟ ਸੁਪਰੀਮ ਕੋਰਟ ਨੇ ਵੀ ਆਪਣਾ ਪੱਲਾ ਐਂ ਕਹਿ ਕੇ ਝਾੜਿਆ ਹੁਣ ਵੀ ਤੁਸੀਂ ਸਰਕਾਰ ਹੋ, ਤੁਸੀਂ ਕਿਸਾਨਾਂ ਨਾਲ ਤੁਹਾਡੇ ਪ੍ਰਤੀ ਉਹਨਾਂ ਦੀਆਂ ਮੰਗਾਂ ਨੇ, ਤੁਸੀਂ ਉਹਨਾਂ ਦੀਆਂ ਮੰਗਾਂ ਜਿੰਨੀਆਂ ਕੁ ਵੀ ਜਾਇਜ਼ ਨੇ ਜੇ ਉਹਨਾਂ ਦੀਆਂ ਮੰਨ ਲਓ, ਤੁਸੀਂ ਆਪਣਾ ਵਿਚਾਰ ਸਾਂਝੇ ਕਰੋ, ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕਰੋ। ਚਾਹੀਦਾ ਸਰਕਾਰ ਨੂੰ ਐ, ਖੇਤੀਬਾੜੀ ਮੰਤਰੀ ਨੂੰ ਚਾਹੀਦਾ, ਜਦ ਪਹਿਲਾਂ ਇਹਨਾਂ ਨੇ ਬੈਠੇ ਸੀ ਦਿੱਲੀ ਵੀ ਇੱਕ ਸਾਲ ਬੈਠੇ ਰਹੇ ਕਿਸਾਨ, ਤੇ ਇਹਨਾਂ ਨੇ ਚਲੋ ਵਾਅਦਾ ਕੀਤਾ ਸੀ ਵੀ ਅਸੀਂ ਤਿੰਨੇ ਕਾਨੂੰਨ ਰੱਦ ਕਰਾਂਗੇ, ਤਿੰਨੇ ਕਾਨੂੰਨ ਰੱਦ ਕਰਤੇ, ਐਮ ਐਸ ਪੀ ਦੀ ਗਰੰਟੀ ਵੀ ਦੇ ਦਾਂਗੇ ਅਸੀਂ ਹੁਣ ਵੀ ਅਗਲੇ ਸੈਸ਼ਨ ਦੇ ਵਿੱਚ। ਸੈਸ਼ਨ ਉਸ ਤੋਂ ਬਾਅਦ ਲੰਘ ਵੀ ਗਿਆ, ਉਹਦੇ ਵਿੱਚ ਵੀ ਇਹਨਾਂ ਨੇ ਐਮ ਐਸ ਪੀ ਵਾਲਾ ਆਪਣਾ ਕਾਨੂੰਨ ਨਹੀਂ ਬਣਾਇਆ। ਤੇ ਹੁਣ ਇਹ ਕਹੀ ਜਾਂਦੇ ਨੇ ਵੀ ਅਗਲੇ ਅਸੀਂ ਸੈਸ਼ਨ ਦੇ ਵਿੱਚ ਅੱਗੇ ਤੋਂ ਅੱਗੇ ਵਧਾਈ ਜਾ ਰਹੇ ਨੇ, ਮਤਲਬ ਕਲੀਅਰ ਕੱਟ ਕੁਛ ਨਹੀਂ ਕਹਿ ਰਹੇ। ਤੇ ਤਾਂ ਹੀ ਕਿਸਾਨਾਂ ਨੂੰ ਇੱਥੇ ਦੁਬਾਰੇ ਬੈਠਣਾ ਪਿਆ। ਪਰ ਕਿਸਾਨਾਂ ਦੀ ਵੀ ਗੱਲ ਕਰਦਾ ਜੀ ਮੈਂ ਇੱਥੇ, ਕਿਸਾਨ ਜਥੇਬੰਦੀਆਂ ਵੀ ਸਾਰੀਆਂ ਇੱਕ ਮੁੱਠ ਨਹੀਂ ਹੈਗੀਆਂ। ਇੱਥੇ ਕੁਛ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਆਪਣਾ ਸ਼ੰਭੂ ਤੇ ਖਨੌਰੀ ਬੈਰੀਅਰ ਦੇ, ਤੇ ਬਾਕੀ ਇਹਨਾਂ ਨਾਲ ਨਹੀਂ ਰਲੇ, ਜਿਵੇਂ ਇਹ ਰਾਜੇਵਾਲ ਹੋ ਗਿਆ, ਉਗਰਾਹਾਂ ਯੂਨੀਅਨ ਹੋ ਗਈ, ਇਹ ਹੋਰ ਹੋ ਗਏ ਬਹੁਤ। ਇੱਥੇ ਦੋ ਜਾਂ ਚਾਰ ਜਥੇਬੰਦੀਆਂ ਦਾ ਹੀ ਇਹ ਧਰਨਾ ਲੱਗ ਰਿਹਾ ਸੀ।
ਜੇ ਸਾਰੇ ਬੈਠਣ ਫਿਰ ਕੁਝ ਬਣੇ ਵੀ, ਬਣਦਾ ਵੀ ਤਾਂਹੀਓ ਨਹੀਂ ਜੇ ਕੋਈ ਇਕੱਠੇ ਨਹੀਂ ਹੁੰਦੇ ਟੋਟਲੀ।
ਹਾਂ।
ਮਤਲਬ ਇੱਥੋਂ ਧਰਨਾ ਤਾਂ ਇਹਨਾਂ ਨੇ ਪਹਿਲਾਂ ਦਿੱਲੀ ਪਹੁੰਚਣ ਦੇਣੀ ਚਾਹੀਦਾ ਸੀ ਇਹਨਾਂ ਨੂੰ, ਕਿਸਾਨਾਂ ਨੂੰ। ਇੱਥੇ ਲੋਕਾਂ ਨੂੰ ਵੀ ਬਹੁਤ ਪ੍ਰੋਬਲਮ ਆ ਰਹੀਆਂ ਨੇ ਵੀ ਜੇ ਉੱਥੇ ਦਿੱਲੀ ਪਹੁੰਚਦੇ ਤਾਂ ਵਧੀਆ ਸੀਗਾ ਤੇ ਕਿਸਾਨਾਂ ਲਈ ਵੀ ਠੀਕ ਸੀ ਤੇ ਸਰਕਾਰ ਲਈ ਵੀ।
ਅਤੇ ਸਰਕਾਰ ਦੀਆਂ ਵਿੱਚ ਸੈਂਟਰ ਦੀਆਂ ਇਹ ਗੱਲਾਂ ਵੀ ਆਈਆਂ ਨੇ ਵੀ ਪੰਜਾਬ ਅਤੇ ਹਰਿਆਣੇ ਨੂੰ ਐਮ ਐਸ ਪੀ ਪਹਿਲਾਂ ਵੀ ਦਿੱਤੀ ਹੋਈ ਆ, ਵੀ ਤਾਂ ਅਸੀਂ ਪੰਜਾਬ ਅਤੇ ਹਰਿਆਣੇ ਦਾ ਕਾਨੂੰਨ ਬਣਾ ਦਿੰਦੇ ਹਾਂ। ਪਰੰਤੂ ਕਿਸਾਨ ਜਥੇਬੰਦੀਆਂ ਹੁਣ ਸਾਰੇ ਦੇਸ਼ ਦੀਆਂ, ਜਿਵੇਂ ਯੂਪੀ ਵਾਲੇ ਰਕੇਸ਼ ਟਿਕੈਤ ਹੋਰੀ ਹੋਰ ਹੋਰ ਐਮ ਪੀ ਵਾਲੇ ਹੋ ਗਈ, ਕਿਸਾਨ ਜਥੇਬੰਦੀਆਂ ਸਾਰੇ ਇੰਡੀਆ ਦੀਆਂ ਇੱਕ ਮੁੱਠ ਹੋ ਕੇ ਪੂਰੇ ਇੰਡੀਆ ਦੀਆਂ ਜਥੇਬੰਦੀਆਂ ਨੇ ਧਰਨਾ ਲਗਾਇਆ ਸੀ। ਹੁਣ ਇਹਨਾਂ ਨੂੰ ਪੰਜਾਬ ਵਾਲੀਆਂ ਜਿਹੜੀਆਂ ਤੀਹ ਪੈਂਤੀ ਜਥੇਬੰਦੀਆਂ ਨੇ, ਇਹਨਾਂ ਨੂੰ ਵੀ ਐਂ ਆ ਵੀ ਸਾਰੇ ਦੇਸ਼ 'ਚ ਹੀ ਹੋਣੀ ਚਾਹੀਦੀ ਆ। ਹੁਣ ਸੈਂਟਰ ਇਸ ਤੋਂ ਆਪਣੇ ਹੱਥ ਖੜ੍ਹੇ ਤਾਂ ਕਰ ਰਿਹਾ ਵੀ ਕਹਿੰਦੇ ਇਹ ਇੰਨਾ ਮੁਨਾਸਿਬ ਨਹੀਂ ਹੈ, ਇੰਨਾ ਅਸੀਂ ਦੇ ਨਹੀਂ ਸਕਦੇ। ਅਤੇ ਉਹ ਬੈਠ ਕੇ ਕਰਨੀ ਚਾਹੀਦੀ ਹੈ। ਸੈਂਟਰ ਪ੍ਰਧਾਨ ਮੰਤਰੀ ਨੂੰ ਚਾਹੀਦਾ, ਮੋਦੀ ਸਾਹਿਬ ਨੂੰ, ਵੀ ਆਪਣਾ ਇਹਦੀ ਇੱਕ ਕਮੇਟੀ ਗਠਿਤ ਕਰਨ ਅਤੇ ਕਿਸਾਨਾਂ ਨੂੰ ਦਿੱਲੀ ਬੁਲਾਇਆ ਜਾਵੇ ਅਤੇ ਸਾਰੀਆਂ ਆਪਣਾ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਅਤੇ ਉਹਨਾਂ ਨਾਲ ਗੱਲ ਕੀਤੀ, ਇਹਦਾ ਕੋਈ ਸਾਰਥਕ ਹੱਲ ਸ਼ਾਂਤੀਪੂਰਵਕ ਤਰੀਕੇ ਨਾਲ ਕੱਢਿਆ ਜਾਵੇ। ਇਹੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ। ਅਤੇ ਆਪਣਾ ਸਾਰੇ ਇਹ ਕਹਿੰਦੇ ਨੇ, ਹੁਣ ਹਰਿਆਣਾ ਸਰਕਾਰ ਨੇ ਪਟੀਸ਼ਨ ਪਾਈ ਹੋਈ ਆ ਸੁਪਰੀਮ ਕੋਰਟ 'ਚ ਵੀ ਜੀ ਇਹ ਐਂਬੂਲੈਂਸ ਔਰ ਸਕੂਲ ਵੈਨਾਂ ਨੂੰ ਵੀ ਰਾਹ ਛੱਡਣੇ, ਯਾਨੀ ਕਿ ਤਰੀਕਾ ਉਹਨਾਂ ਨੇ ਇਹ ਅਪਣਾਇਆ ਹੋਇਆ। ਉਹ ਤਾਂ ਚੱਲ ਹੀ ਰਿਹਾ ਕਿਸੇ ਨਾ ਕਿਸੇ ਦੂਜੇ ਰਸਤਿਆਂ 'ਚ ਨੂੰ ਸਕੂਲ ਵੀ ਲੱਗ ਰਹੇ ਨੇ। ਚਲੋ ਥੋੜ੍ਹੀ ਪਰੇਸ਼ਾਨੀ ਜ਼ਰੂਰ ਆ ਸਾਰਿਆਂ ਨੂੰ, ਪਰ ਕਿਸਾਨ ਵੀ ਕੋਈ ਇਹ ਬੈਠਣਾ ਵੀ ਸੌਖਾ ਨਹੀਂ ਹੈਗਾ ਉੱਥੇ। ਅਸੀਂ ਵੀ ਜਾ ਕੇ ਦੇਖਿਆ ਉੱਥੇ ਧਰਨੇ 'ਤੇ, ਕੋਈ ਆਪਣਾ ਘਰ ਛੱਡ ਕੇ, ਕੰਮਕਾਰ ਛੱਡ ਕੇ, ਹੁਣ ਜਿਵੇਂ ਜੀਰੀ ਦਾ ਸੀਜ਼ਨ ਆ, ਕੋਈ ਬੈਠਣਾ ਸੌਖਾ ਨਹੀਂ ਹੈਗਾ ਉੱਥੇ। ਕਿਸਾਨ ਵੀ ਵੈਸੇ ਐਂ ਨਹੀਂ ਹੈ ਵੀ ਅੜੀ ਕਰੀ ਬੈਠੇ ਨੇ, ਉਹ ਬਹੁਤ ਹੀ ਮਜਬੂਰ ਹੋ ਕੇ ਉਹਨਾਂ ਨੇ ਰੋਡ 'ਤੇ ਬੈਠਣਾ। ਆਪਾਂ ਏਸੀਆਂ 'ਚ ਘਰਾਂ ਤੋਂ ਬਾਹਰ ਨਿਕਲਦੇ ਇੰਨੀ ਗਰਮੀ ਪੈ ਰਹੀ ਆ, ਅਤੇ ਉੱਥੇ ਗਰਮੀ ਦੇ ਵਿੱਚ ਪੈਣਾ, ਸੌਣਾ, ਚੌਵੀ ਘੰਟੇ ਇੱਕ ਹੀ ਟੈਂਟ ਦੇ ਵਿੱਚ ਰਹਿਣਾ, ਬਾਹਰ ਨਹੀਂ ਹੈਗੀ ਕੋਈ ਜਾਣ ਨੂੰ, ਅਤੇ ਬਾਹਰ ਅੰਦਰ ਵੀ ਦੇਖੋ ਲੈਟਰੀਨਾਂ ਵੀ ਘੱਟ ਨੇ, ਅਤੇ ਬਹੁਤ ਹੀ ਦਿੱਕਤਾਂ ਭਰਪੂਰ ਬੈਠੇ ਨੇ ਜੀ ਉਹ ਕਿਸਾਨ, ਕੋਈ ਸੌਖੇ ਨਹੀਂ ਹੈਗੇ। ਉੱਥੇ ਕੋਈ ਬੈਠ ਕੇ ਦੇਖੇ ਆਪਣਾ ਪੰਜ ਦਸ ਦਿਨ ਮੈਂ ਕਹਿੰਦਾ ਲਾਵੇ, ਫਿਰ ਪਤਾ ਲੱਗੇ ਵੀ ਕਿੰਨਾ ਉੱਥੇ ਧਰਨੇ 'ਤੇ ਬੈਠਣਾ ਔਖਾ। ਸੋ ਸਰਕਾਰ ਨੂੰ ਚਾਹੀਦਾ ਵੀ ਇਹ ਸ਼ਾਂਤੀਪੂਰਵਕ ਤਰੀਕੇ ਨਾਲ ਕਿਸਾਨਾਂ ਦੀ ਆਪਣਾ ਕਮੇਟੀ ਗਠਿਤ ਕਰਕੇ ਸੈਂਟਰ ਆਪਣੇ ਮਿਨਿਸਟਰਾਂ ਦੀ ਕਿਸਾਨਾਂ ਨੂੰ ਬੁਲਾਵੇ ਅਤੇ ਇਹਦਾ ਕੋਈ ਸਾਰਥਕ ਹੱਲ ਕੱਢੇ ਅਤੇ ਇਹਨਾਂ ਦੀ ਮੰਗਾਂ ਪੂਰੀਆਂ ਕਰੇ, ਅਤੇ ਤਾਂ ਕਿ ਸਾਰੇ ਹੀ ਪੰਜਾਬ ਖੁਸ਼ਹਾਲ ਹੋਵੇ ਅਤੇ ਦੇਸ਼ ਖੁਸ਼ਹਾਲ, ਇਹੀ ਅਸੀਂ ਕਾਮਨਾ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ ਅਸੀਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।